ਹਾਂਜੀ, ਆਪਾਂ ਬਣਾ ਰਹੇ ਹੈਗੇ ਚਾਹ। ਚਾਹ ਬਿਨਾਂ ਕਹਿੰਦੇ ਆਪਾਂ ਨੂੰ ਸਰਦਾ ਨਹੀਂ। ਚਾਹ ਪੀਣੀ ਵੀ ਵੈਸੇ ਜ਼ਰੂਰੀ ਆ, ਜਿਹੜੇ ਪੀਂਦੇ ਆ ਉਹ ਤਾਂ ਪੀਂਦੇ ਆ। ਇਹਦੇ ਵਿੱਚ ਪਾਈ ਆਪਾਂ ਨੇ ਚਾਹ ਪੱਤੀ ਇਲਾਇਚੀ ਵਾਲੀ, ਕੁਛ ਖੰਡ ਤੇ ਕੁਛ ਸ਼ੱਕਰ। ਚਾਹ ਦੇਖ ਕੇ ਚਾਹ ਪੀਣ ਨੂੰ ਦਿਲ ਕਿਹਦਾ ਕਿਹਦਾ ਕਰਦਾ, ਕਮੈਂਟ ਜ਼ਰੂਰ ਕਰਿਓ। ਚਾਹ ਆਪਣੀ ਉਬਲ ਗਈ ਆ, ਜ਼ਿਆਦਾ ਨਹੀਂ ਆਪਾਂ ਉਬਾਲਦੇ ਇਹਨੂੰ। ਪਾ ਦਾਂਗੇ ਆਪਾਂ ਦੁੱਧ। ਦੁੱਧ ਪਾਉਣ ਤੋਂ ਬਾਅਦ ਉਬਾਲੀ ਦੇਣੀ ਇਹਨੂੰ ਜ਼ਰੂਰੀ ਆ, ਕਿਉਂਕਿ ਕੱਚਾ ਦੁੱਧ ਆ ਜਿਹੜਾ ਨਹੀਂ ਪੀਣਾ ਚਾਹੀਦਾ ਮੇਰੇ ਹਿਸਾਬ ਨਾਲ, ਬਾਕੀ ਆਪਣੀ ਆਪਣੀ ਚੋਇਸ ਹੁੰਦੀ ਹੈ। ਆਪਾਂ ਇਹਨੂੰ ਉਬਾਲੀ ਦੇ ਕੇ ਫੇਰ ਹੀ ਵਰਤਦੇ ਹਾਂ। ਨਾਲ ਚਾਹ ਦੇ ਆਪਾਂ ਨੇ ਕੱਢਿਆ ਹੋਇਆ ਖੋਆ। ਖੋਏ ਨਾਲ ਚਾਹ ਦਾ ਕਹਿੰਦੇ ਫਿਰ ਜ਼ਿਆਦਾ ਅਲੱਗ ਹੀ ਟੇਸਟ ਆਉਂਦਾ ਸਰਦੀਆਂ ਦੇ ਵਿੱਚ। ਉੱਧਰ ਚਾਹ ਵੀ ਆਪਣੀ ਜਿਹੜੀ ਉਬਲਣ ਵਾਲੀ ਆ ਬਸ।